ਜਿਹੜੇ ਫੌਜਾਂ ਵਾ, ਉਹ ਆਪਣੇ ਆਪ ਨੂੰ ਛਤਰੀ ਮੰਨਦੀਆਂ। ਛਤਰੀਆਂ ਦਾ ਭੋਜਨ ਹੁਣ ਜੇ ਫੌਜਾਂ ਨੇ ਛਕਣਾ, ਭਾਵ ਤੁਸੀਂ ਲਾ ਲਓ ਜੇ ਨਿਹੰਗ ਸਿੰਘ ਨੇ ਛਕਣਾ, ਹੁਣ ਉਹ ਉਹ ਤਾਂ ਫੌਜ ਆ, ਕਿਉਂਕਿ ਉਹਨੇ ਸਭ ਕੁਝ, ਉਹਨੇ ਜਿਹੜੇ ਹੁਣ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਰਹਿੰਦੇ ਆ, ਉੱਥੇ ਉਹਨਾਂ ਨੇ ਘੋੜੇ ਸੰਭਾਲਣੇ, ਸਾਰਾ ਦਿਨ ਜੌਹਰ ਦਿਖਾਣੇ, ਸ਼ਸਤਰ ਵਿੱਦਿਆ ਸੰਭਾਲ ਕੇ ਰੱਖਣਾ ਆਪਣੇ ਆਪ ਨੂੰ।
ਹਾਂ, ਛਕਣਾ। ਹਾਂ। ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਉਹ ਹੁਣ ਦੁਕਾਨਾਂ ਤੋਂ ਲੈ ਕੇ ਜੇ ਉਹਨੇ ਛਕਣਾ ਤਾਂ ਕਿੱਥੋਂ ਛਕੇ?
ਹਾਂ ਹਾਂ।
ਸਾਰੀਆਂ ਦੁਕਾਨਾਂ ਤੇ ਤਾਂ ਹਲਾਲ ਆ। ਸਾਰੀਆਂ ਦੁਕਾਨਾਂ ਦੇ ਉੱਤੇ ਜਿੰਨੇ ਵੀ ਆ ਝਟਕੇ ਹੋ ਰਹੇ ਆ, ਜਿੰਨਾ ਮੀਟ ਵਿਕ ਰਿਹਾ, ਕੋਈ ਕਰੰਟ ਲਾ ਕੇ ਮਾਰਿਆ, ਕੋਈ ਕਿਸੇ ਤਰ੍ਹਾਂ ਮਾਰ ਰਿਹਾ, ਕੋਈ ਕਿਸੇ ਤਰ੍ਹਾਂ ਮਾਰ ਰਿਹਾ, ਝਟਕਾ ਕਿੱਥੇ ਰਹਿ ਗਿਆ?
ਹੂੰ।
ਅੱਜ ਦੁਨੀਆ ਦੇ ਵਿੱਚ, ਸੰਸਾਰ 'ਚ ਮੇਰੇ ਪ੍ਰਸਾ- ਹਿਸਾਬ ਨਾਲ ਨੱਬੇ ਪਰਸੈਂਟ ਲੋਕ ਨਾਨ ਵੈਜ ਖਾਂਦੇ।
ਹੂੰ।
ਹੁਣ ਨੱਬੇ ਪਰਸੈਂਟ ਲੋਕ ਨਾਨ ਵੈਜ ਖਾਣ ਵਾਲੇ, ਹੁਣ ਜੇ ਖਾਲਸਾ ਇੱਕ ਫੌਜ ਆ, ਉਹਨਾਂ ਜੇ ਉਹ ਚੜ੍ਹ ਕੇ ਆਉਂਦੇ ਕਿੱਦਾਂ ਕੀ ਲੜੂਗਾ?
ਹੂੰ।
ਦਾਲ ਰੋਟੀ ਖਾਣਾ ਲੜ ਸਕਦਾ? ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਭਰਾਵਾਂ ਦੀ ਸ਼ਾਇਦ ਜੰਗ ਸੀ, ਉਹਦੇ ਵਿੱਚ ਸਾਰਾ ਦਿਨ ਲੜਦੇ ਰਹੇ।
ਹੂੰ। ਹੂੰ।
ਸਾਰਾ ਦਿਨ ਲੜਦਿਆਂ ਲੜਦਿਆਂ ਬਾਬਾ ਨਿਧਾਨ ਬਾਬਾ ਜੀ ਦਾ, ਬਾਬਾ ਆਹਲੂਵਾਲੀਆ ਜੱਸਾ ਸਿੰਘ ਜੀ ਦਾ ਘੋੜਾ ਖੜ ਗਿਆ, ਥੱਕ ਗਿਆ ਘੋੜਾ।
ਹੂੰ। ਜੀ।
ਇੰਨਾ ਘੋੜਾ ਥੱਕ ਗਿਆ ਕਿ ਉਹ ਜੰਗ ਦੇ ਮੈਦਾਨ 'ਚ ਖੜ ਗਿਆ।
ਹੂੰ। ਹੂੰ।
ਤੇ ਪਿੱਛੋਂ ਬਾਬਾ ਨਿਧਾਨ ਸਿੰਘ ਪੰਜ ਹੱਥੀ ਨੇ ਦੇਖਿਆ ਕਿ ਮਹਾਰਾਜਾ ਇਹਦਾ ਘੋੜਾ ਖੜ ਗਿਆ, ਘੋੜਾ ਖੜ ਗਿਆ, ਕਿਤੇ ਕੋਈ ਗੱਲ ਨਾ ਹੋ ਜੇ। ਉਹਨਾਂ ਨੇ ਪਿੱਛੋਂ ਆ ਕੇ ਨਾ ਅੱਡੀ ਲਾਉਣੀ ਚਾਹੀ ਘੋੜੇ ਨੂੰ ਵੀ ਅੱਗੇ ਤੋਰੀਏ ਘੋੜੇ ਨੂੰ। ਤੇ ਮਹਾਰਾਜਾ ਨੇ, ਜੱਸਾ ਸਿੰਘ ਆਹਲੂਵਾਲੀਆ ਜੀ ਨੇ ਮਨਾ ਕਰਤਾ। ਕਹਿੰਦੇ ਕਹਿੰਦੇ ਵੀ ਸਿੰਘ ਹੱਸੈ ਹਮਕੋ ਕਰੇ ਠੱਠਾ, ਘੋੜਾ ਦੌੜਾਏ ਜੱਸਾ ਸਿੰਘ ਨੱਠਾ। ਕਹਿੰਦੇ ਨਿਧਾਨ ਸਿੰਘ ਪੰਜ ਹੱਥੇ ਐ ਨਾ ਕਰ ਨਿਧਾਨ ਸਿੰਘਾ, ਲੋਕ ਕਹਿਣਗੇ ਵੀ ਸਾਡਾ ਮਹਾਰਾਜਾ ਘੋੜਾ ਲੈ ਕੇ ਭੱਜ ਗਿਆ।
ਹੂੰ। ਹੂੰ। ਆਹ।
ਭਾਵ ਕਿ ਐਡਾ ਤਗੜਾ ਯੋਧਾ, ਘੋੜਾ ਥੱਕ ਗਿਆ ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਹਾਰਾਜਾ ਨਹੀਂ ਥੱਕਿਆ।
ਹੂੰ। ਇਸ ਕਰਕੇ ਖੁਰਾਕ ਜ਼ਰੂਰੀ ਸੀ।
ਕਿਉਂ? ਖੁਰਾਕ ਜ਼ਰੂਰੀ ਆ।
ਹੂੰ।
ਤੁਸੀਂ ਦੇਖੋ ਜੇ ਦਲਾਂ ਦੇਖੋ ਜਿਹੜੇ ਗੱਲਾਂ ਕਰਦੇ ਨਾ ਕਿ ਇਹ ਕਿਉਂ ਨਹੀਂ ਖਾਣਾ ਚਾਹੀਦਾ, ਇਹ ਉਹੀ ਪੁਆਇੰਟ ਪੁੱਟ ਕਰਦੇ ਜਿਹੜੇ ਸਾਰਾ ਦਿਨ ਆਪ ਆਂਡੇ ਖਾਂਦੇ।
ਹੂੰ।
ਉਹਨਾਂ ਨੂੰ ਇਹ ਕਿ ਸਿੰਘ ਵੀ ਕਮਜ਼ੋਰ ਹੋ ਜਾਣ, ਜਿਹੜਾ ਦੇਖ ਕੇ ਭੈ ਆਂਦਾ ਫੌਜਾਂ ਤੋਂ।
ਜੀ।